ਤੇ ਸਾਲਸ ਰਾਏ ਨੇ ਬੇਨਤੀ ਕੀਤੀ, ਮਹਾਰਾਜ, ਓਨੇ ਚਿਰ ਤੱਕ ਮੈਂ ਜਿੰਦਾ ਰਵਾਂਗਾ ਸਹੀ ਵੀ ਅੱਜ ਤੁਹਾਡਾ ਪਹਿਲਾ ਰੂਪ ਹੈ, ਕਦੋਂ ਜਾ ਕੇ ਦਸਵਾਂ ਹੋਵੇਗਾ? ਫਿਰ ਸਤਿਗੁਰੂ ਜੀ ਨੇ ਹੁਕਮ ਕੀਤਾ ਵੀ ਤੂੰ ਸਰੀਰ ਕਰਕੇ ਤੇ ਨਹੀਂ ਹੋਵੇਗਾ, ਪਰ ਸਾਡਾ ਬਚਨ ਰਵੇਗਾ, ਬਚਨ ਇਹੋ ਹੀ ਰਵੇਗਾ, ਹਵੇਲੀ ਤੇਰੀ ਇਹੋ ਹੀ ਹੋਵੇਗੀ, ਪਰਿਵਾਰ ਤੇਰਾ ਸਾਡੀ ਸੇਵਾ ਕਰੇਗਾ। ਭਾਈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਸੈਂਤੀ ਅਠੱਤੀ ਸਾਲ ਬਾਅਦ ਭਾਗ ਲੱਗਣ ਡਿਆ। ਧੰਨ ਮਾਤਾ ਗੁਜਰੀ ਜੀ, ਜਿਨ੍ਹਾਂ ਦੀ ਕੁੱਖ ਨੂੰ ਇੰਨੇ ਚਿਰ ਬਾਅਦ ਭਾਗ ਲੱਗਾ।
ਪਰੀਆਂ ਨੇ ਮੰਗਲ ਗਾਏ, ਦੇਵਤਿਆਂ ਫੁੱਲ ਬਰਸਾਏ, ਧਰਤੀ ਨੂੰ ਮੂਲ ਪਿਆਰਾ, ਮਾਤਾ ਦੀ ਅੱਖ ਦਾ ਤਾਰਾ, ਬਾਗਾਂ ਵਿੱਚ ਆ ਗਈ ਬਹਾਰ। Hemkunt Vaasi ਆਗਿਆ ਜੇ ਅੱਜ ਪਟਨੇ ਚ ਤਾਰ ਅਵਤਾਰ, ਹੇਮਕੁੰਟ ਵਾਸੀ ਆ ਗਿਆ ਹੋ।